ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਨੇ ਗੁਰਦੁਆਰਾ ਤੀਰ ਸਾਹਿਬ ਤੋਂ ਤੀਰ ਮਾਰ ਕੇ ਇਸ ਸਥਾਨ ਨੂੰ ਪ੍ਰਗਟ ਕੀਤਾ ਸੀ ਅਤੇ ਇਹ ਸਥਾਨ ਅਖਵਾਇਆ ਗੁਰਦੁਆਰਾ ਪਤਾਲਪੁਰੀ ਸਾਹਿਬ। ਇਸ ਸਥਾਨ 'ਤੇ ਛੇਵੇਂ ਅਤੇ ਸੱਤਵੇਂ ਪਾਤਸ਼ਾਹ ਦਾ ਸੰਸਕਾਰ ਵੀ ਹੋਇਆ ਸੀ ਅਤੇ ਅੱਠਵੇਂ ਗੁਰੂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੀਆਂ ਅਸਥੀਆਂ ਦਿੱਲੀ ਤੋਂ ਲਿਆ ਕੇ ਜਲ ਪ੍ਰਵਾਹ ਕੀਤੀਆਂ ਗਈਆਂ ਸਨ। ਆਓ ਚਲਦੇ ਹਾਂ, ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਤੇ ਤੁਹਾਨੂੰ ਡਿਟੇਲ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੀ ਹਿਸਟਰੀ ਦੇ ਬਾਰੇ ਜਾਣਕਾਰੀ ਦਿੰਦੇ ਹਾਂ। GURUDWARA PATALPURI SAHIB, ਇਹ ਗੁਰਦੁਆਰਾ ਜ਼ਿਲ੍ਹਾ ਰੂਪਨਗਰ ਦੇ ਕੀਰਤਪੁਰ ਵਿਖੇ ਸਥਿਤ ਹੈ। ਇਸ ਗੁਰਦੁਆਰਾ ਸਾਹਿਬ ਨੂੰ ਗੁਰਦੁਆਰਾ ਕੀਰਤਪੁਰ ਸਾਹਿਬ ਵੀ ਕਹਿੰਦੇ ਹਨ। ਇਸ ਗੁਰਦੁਆਰਾ ਸਾਹਿਬ ਦੇ ਵਿੱਚ 1644 ਦੇ ਵਿੱਚ ਗੁਰੂ ਹਰਗੋਬਿੰਦ ਸਿੰਘ ਅਤੇ 1661 ਦੇ ਵਿੱਚ ਗੁਰੂ ਹਰਰਾਏ ਜੀ ਦੇ ਸੰਸਕਾਰ ਕੀਤੇ ਗਏ ਸਨ ਅਤੇ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਦੀਆਂ ਅਸਥੀਆਂ 1664 ਦੇ ਵਿੱਚ ਦਿੱਲੀ ਤੋਂ ਲਿਆਂਦੀਆਂ ਗਈਆਂ ਸਨ ਅਤੇ ਇੱਥੇ ਵਿਸਰਜਿਤ ਕੀਤੀਆਂ ਗਈਆਂ ਸਨ। ਇਸ ਅਸਥਾਨ 'ਤੇ ਬਹੁਤ ਸਾਰੇ ਸਿੱਖ ਆਪਣੇ ਮ੍ਰਿਤਕ ਸੰਬੰਧੀਆਂ ਦੀਆਂ ਅਸਥੀਆਂ ਲਿਆ ਕੇ ਵਿਸਰਜਿਤ ਕਰਦੇ ਹਨ। ਮੈਂ ਆਪਣੇ ਪਰਿਵਾਰ ਦੇ ਨਾਲ ਇਸ ਗੁਰਦੁਆਰਾ ਸਾਹਿਬ ਪਹਿਲੀ ਵਾਰ ਹੀ ਦਰਸ਼ਨ ਕਰਨ ਗਈ ਹਾਂ, ਇਸ ਲਈ ਕੋਈ ਭੁੱਲ ਚੁੱਕ ਹੋਵੇ ਤਾਂ ਮਾਫ ਕਰਿਓ। ਇਸ ਸਾਈਡ ਮੈਂ ਤੁਹਾਨੂੰ ਗਠੜੀ ਘਰ ਦਿਖਾ ਰਹੀ ਹਾਂ। ਇੱਥੇ ਤੁਸੀਂ ਆਪਣਾ ਸਮਾਨ ਜਮ੍ਹਾਂ ਕਰਵਾ ਸਕਦੇ ਹੋ ਅਤੇ ਬਾਅਦ ਵਿੱਚ ਉਹ ਸਮਾਨ ਲੈ ਕੇ ਜਾ ਸਕਦੇ ਹੋ। ਆਓ ਸਭ ਤੋਂ ਪਹਿਲਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਦੇ ਲਈ।
ਪੈਰ ਖੁੱਲੇ।
ਕਬੂਤਰ ਰਹਿੰਦੇ ਉੱਪਰ।
ਅਸੀਂ ਆਏ ਹੈਗੇ ਆ ਇਸ ਵਕਤ ਗੁਰਦੁਆਰਾ ਪਤਾਲਪੁਰੀ ਵਿਖੇ ਤੇ ਤੁਹਾਨੂੰ ਕਰਵਾਉਂਦੀ ਹਾਂ ਦਰਸ਼ਨ।
ਤੂੰ ਠਾਕੁਰ ਅਰਦਾਸ, ਤੂੰ ਠਾਕੁਰ ਅਰਦਾਸ, ਜੀਉ ਪਿੰਡ ਸਭ ਤੇਰੀ ਆਸ, ਜੀਉ ਪਿੰਡ ਸਭ ਤੇਰੀ ਆਸ। ਤੂੰ ਠਾਕੁਰ ਅਰਦਾਸ, ਤੂੰ ਠਾਕੁਰ ਅਰਦਾਸ, ਤੂੰ ਠਾਕੁਰ, ਤੂੰ ਠਾਕੁਰ, ਤੂੰ ਠਾਕੁਰ ਅਰਦਾਸ। ਆਪ ਵਿਚਾਰੀ ਔਰ ਆਪ ਕੋਈ
ਹੁਣ ਮੈਂ ਤੁਹਾਨੂੰ ਲੈ ਕੇ ਚਲਦੀ ਹਾਂ ਸਰੋਵਰ ਵੱਲ। ਇਸ ਸਾਈਡ ਇਸ਼ਨਾਨ ਘਰ ਬਣਿਆ ਹੋਇਆ ਆ। ਇਹ ਸਾਰਾ ਰਸ਼ ਲੰਗਰ ਹੋਲ ਦੇ ਬਾਹਰ ਹੈ। ਜਦੋਂ ਸਾਰੇ ਜਾਣੇ ਅੰਦਰ ਜੋ ਬੈਠੇ ਹਨ ਲੰਗਰ ਖਾ ਲੈਣਗੇ, ਫਿਰ ਇਹਨਾਂ ਸਾਰਿਆਂ ਦੀ ਵਾਰੀ ਆਏਗੀ। ਇਹ ਇਸ਼ਨਾਨ ਘਰ ਹੈ। ਇਹ ਬਹੁਤ ਹੀ ਡੂੰਘਾ ਹੈ, ਇਸ ਲਈ ਇੱਥੇ ਸੰਗਲ ਦੇ ਨਾਲ ਸੰਗਲ ਪਕੜ ਕੇ ਹੀ ਨਹਾਉਣ ਦੀ ਇਜਾਜ਼ਤ ਹੈ। ਇੱਥੇ ਇੱਕ ਬੱਚੀ ਡੁੱਬਦੀ ਡੁੱਬਦੀ ਬਚ ਗਈ ਜਦੋਂ ਅਸੀਂ ਗਏ।
ਨਹੀਂ ਨਹੀਂ, ਥੱਲੇ ਤਾਂ ਨਹੀਂ ਜਾਣਾ।
ਇਸ ਜਗ੍ਹਾ 'ਤੇ ਅਸਥ ਵਿਸਰਜਿਤ ਕੀਤੇ ਜਾਂਦੇ ਹਨ। ਇੱਥੇ ਬਹੁਤ ਜਾਣੇ ਅਸਥ ਵਿਸਰਜਨ ਦੇ ਲਈ ਆਏ ਹੋਏ ਸਨ ਅਤੇ ਬਹੁਤ ਜਾਣੇ ਰੋ ਰਹੇ ਸਨ। ਦਿਲ ਨੂੰ ਕੁਛ ਹੁੰਦਾ ਹੈ ਜਦੋਂ ਕੋਈ ਆਪਣਾ ਜਾਂਦਾ ਹੈ, ਉਹ ਦਰਦ ਮੈਂ ਫੀਲ ਕਰ ਸਕਦੀ ਹਾਂ। ਕੁਛ ਕੁ ਜਾਣੇ ਇੱਥੇ ਇਸ਼ਨਾਨ ਵੀ ਕਰ ਰਹੇ ਸਨ।
ਫੋਨ ਵੀ ਸਾਂਭ ਕੇ ਰੱਖੋ। ਇੱਥੇ ਅਸਥ ਵਿਸਰਜਨ ਕਰਨ ਲਈ ਆਉਂਦੇ ਆ।
ਇੱਥੇ ਤਾਂ ਇੱਥੇ ਜਾਂਦੇ ਆ।
ਹੁਣ ਅਸੀਂ ਆ ਗਏ ਹਾਂ ਲੰਗਰ ਖਾਣ ਦੇ ਲਈ।
ਬਾਕੀ ਕਿੱਥੇ ਗਏ? ਉਹਨੂੰ ਕਿੰਨੀ ਹੋਣੀ ਸਾਰੇ?
ਪਿੱਛੇ ਰਹਿ ਗਈ।
ਬਾਕੀ ਪੰਮੀ ਹੁਣੀ ਆ ਗਈਆਂ ਵੀ ਹੈ ਨਾ, ਆ ਗਏ, ਪਹਿਲਾਂ ਉਧਰ ਤੁਰੇ।
ਇੱਥੇ ਲਾਈਨ ਵਾਈਜ਼ ਸਾਰੀਆਂ ਭਾਂਡਿਆਂ ਦੀ ਦੁਕਾਨਾਂ ਆ। ਜਿੱਦਾਂ ਕੋਈ ਵੀ ਆਂਦਾ ਆ, ਇੱਥੋਂ ਭਾਂਡੇ ਜ਼ਰੂਰ ਖਰੀਦ ਕੇ ਜਾਂਦਾ ਆ, ਖਾਸ ਕਰਕੇ ਜਿਹੜੇ ਅਸਥੀ ਵਿਸਰਜਨ ਕਰਨ ਆਉਂਦੇ ਆ।
ਮੰਮੀ ਆ ਜਾ।